ਫਗਵਾੜਾ ਸ਼ਹਿਰ ਦੇ ਮਹੱਲਾ ਪ੍ਰੀਤਨਗਰ ਦੇ ਵਿੱਚੋਂ ਬੀਤੀ ਦੇਰ ਰਾਤ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਚੋਰ ਘਰ ਦੀ ਛੱਤ ਦੇ ਰਾਹੀਂ ਅੰਦਰ ਦਾਖਲ ਹੋਏ ਅਤੇ ਘਰ ਦੇ ਵਿੱਚੋਂ ਦੋ ਮੋਬਾਈਲ ਫੋਨ ਤੇ ਕਰੀਬ 50 ਤੋਂ 55 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਤੇ ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਅਨੀਸ਼ ਕੁਮਾਰ ਵਾਸੀ ਪ੍ਰੀਤਨਗਰ ਨੇ ਦੱਸਿਆ ਕਿ ਉਹ ਡੈਰੀ ਦਾ ਕੰਮ ਕਰਦੇ ਹਨ ਤੇ ਉਹਨਾਂ ਦੇ ਮੁਤਾਬਿਕ ਬੀਤੀ ਦੇਰ ਰਾਤ ਜਦੋਂ ਉਹ ਘਰ ਦੇ ਵਿੱਚ ਸੁੱਤੇ ਹੋਏ ਸਨ ਤਾਂ ਉਸ ਦੌਰਾਨ ਬੇਖੌਫ ਚੋਰ ਘਰ ਦੀ ਛੱਤ ਰਾਹੀਂ ਦਾਖਲ ਹੋਏ ਅਤੇ ਘਰ ਦੇ ਅੰਦਰ ਪਏ ਦੋ ਮੋਬਾਈਲ ਫੋਨ ਅਤੇ ਬੈਗ ਦੇ ਵਿੱਚ ਪਈ ਕਰੀਬ 50 ਤੋਂ 55 ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਤੇ ਉਹਨਾਂ ਨੇ ਦੱਸਿਆ ਕਿ ਸਵੇਰੇ ਜਦੋਂ ਉਹ ਜਾਗੇ ਤਾਂ ਘਰ ਦਾ ਮੇਨ ਗੇਟ ਖੁੱਲ੍ਹਾ ਹੋਇਆ ਸੀ ਅਤੇ ਮੋਬਾਈਲ ਫੋਨ ਤੇ ਬੈਗ ਦੇ ਵਿੱਚ ਪਏ ਪੈਸੇ ਗਾਇਬ ਸਨ। ਤੇ ਇਸ ਤੋਂ ਬਾਅਦ ਉਹਨਾਂ ਨੇ ਤੁਰੰਤ ਇਸੇ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦਿੱਤੀ ਤੇ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਤੇ ਦੱਸਣਯੋਗ ਹੈ ਕਿ ਇਲਾਕੇ ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਵੱਧ ਗਏ ਹਨ ਕਿ ਉਹ ਬਿਨਾਂ ਕਿਸੇ ਡਰ ਦੇ ਰਾਤ ਦੇ ਸਮੇਂ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਅਤੇ ਸੁੱਤੇ ਪਏ ਪਰਿਵਾਰ ਨੂੰ ਭਣਕ ਤੱਕ ਨਹੀਂ ਲੱਗਣ ਦਿੰਦੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਨਾਮ ਆਪਣਾ?
ਅਨੀਸ਼ ਕੁਮਾਰ।
ਹਾਂਜੀ, ਕਿੱਥੇ ਰਹਿੰਦੇ ਜੀ?
ਅਸੀਂ ਪ੍ਰੀਤਨਗਰ ਰਹਿੰਦੇ।
ਹਾਂ, ਕੀ ਮਾਮਲਾ ਕੀ ਹੈ? ਆਪਣੇ ਘਰ ਦੇ ਬਾਹਰ ਖੜ੍ਹੇ ਆ।
मामला ये है कि ਸਾਡੇ को राती हम लोग एक 1:15 तक हम लोग ऐसी जगह थे। उसके बाद फ़ोन चार्ज ਤੇ ਲਾ ਕੇ ਅਸੀਂ सो गए। सुबह उठिया तो उसके बाद देखे लोग फ़ोन वोन कुछ नहीं ਸੀਗਾ ਸਾਡੇ ਕੋਲ। ਸਾਡਾ ਬੈਗ, ਟਰੋਲੀ ਸਾਡਾ ਇੱਥੇ ਗੇਟ 'ਤੇ ਪੂਰਾ ਖੁੱਲ੍ਹਾ ਪਿਆ ਸੀ। ਗੇਟ ਬਾਹਰ ਵਾਲਾ ਅੰਦਰੋਂ ਸੇ ਕੁੰਡਾ ਖੁੱਲ੍ਹਾ ਸੀ ਕਿ ਛੱਤ का भी गेट का ਕੁੰਡਾ ਖੁੱਲ੍ਹਾ ਸੀ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
दो फ़ोन गया है कि 52 से 55 हज़ार तक रुपया ਸੀਗਾ, जो हम लोग सारा डेयरी का काम हैगा, जो अगले कल पहली तारीख हो गया तो हम लोग पेमेंट करते हैं दूध का, वो पैसा रखे ਸੀ ਸਾਡਾ, वो भी पैसा चोरी हो गया है।
ਕਿੰਨੇ ਕੈਸ਼ ਸੀਗਾ?
कैश कल हम लोग गिने थे लोग तो 52,801 ਸੀਗਾ।
ਹੂੰ।
उसके बाद कल ਰਾਤੀ 2500 एक बान वाले ने ਪੈਸਾ ਦਿੱਤਾ ਸੀ, ਉਹ ਵੀ ਲਾ ਕੇ ਉੱਥੇ ਹੀ ਰੱਖਿਆ ਸੀ।
ਅਤੇ
ਤੇ ਕਿੰਨੇ ਲੋਕ ਸੀਗੇ ਤੁਸੀਂ ਘਰ ਦੇ ਵਿੱਚ?
ਦੋ ਜਣੇ ਸੀਗਾ ਅਸੀਂ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਕਿੱਧਰੋਂ ਆਏ ਆ ਮੁੰਡੇ ਜਿਹਨਾਂ ਨੇ ਚੋਰੀ ਚੋਰੀ ਕੀਤੀ?
ਨਹੀਂ ਪਤਾ, ਉੱਪਰ ਕੇ ਗੇਟ ਖੁੱਲ੍ਹਾ ਸੀਗਾ।
ਕੋਈ ਕੈਮਰੇ ਵਗੈਰਾ ਲੱਗੇ ਇੱਥੇ?
ਨਹੀਂ, ਇੱਥੇ ਕੈਮਰਾ ਨਹੀਂ ਹੈਗਾ। ਟੀਟੂ ਬਾਜੀ ਨੂੰ ਕਿਹਾ ਹੈ, ਟੀਟੂ ਬਾਜੀ ਬੋਲੇ ਉੱਥੇ ਕੈਮਰਾ ਚੈੱਕ ਕਰਾਉਂਦੇ ਹਾਂ ਅਸੀਂ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ?
ਹਾਂਜੀ, ਕੀਤੀ ਹੈ।
ਪੁਲਿਸ ਆਈ ਥੀ?
ਹਾਂਜੀ, ਆਈ ਹੋਈ ਸੀ।
ਤੇ ਹੁਣ ਕਿੰਨਾ ਨੁਕਸਾਨ ਹੋ ਗਿਆ ਟੋਟਲ, ਕਿੰਨਾ ਨੁਕਸਾਨ ਹੋ ਗਿਆ ਸਾਰਾ?
ਆਪ ਸਮਝ ਲਓ 20,000 ਦੀ ਫੋਨ ਸੀਗਾ, ਇੱਕ 10,000 ਦੀ ਸੀਗਾ, 55,000 ਉਹ तो 75-80 ਹਜ਼ਾਰ ਰੁਪਈਆ ਨੁਕਸਾਨ ਹੋ ਗਿਆ ਸੀ।
ਹੂੰ। ਹੂੰ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
प्रशासन मुझे न्याय दिला दे, और की मांगना मैं।
ਨਹੀਂ, ਕੀ ਲੱਗਦਾ ਜਿੱਦਾਂ ਘਰਾਂ ਦੇ ਵਿੱਚ ਸ਼ਰੇਆਮ ਇੱਦਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ ਆ?
मैं यही कहूँगा, प्रशासन अपना एक्शन ले, जो जो चोरी किया हुआ उसे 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 फड़े।
ਹੂੰ। ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਚੋਰ ਉੱਪਰ ਦੀ ਆਏ ਆ?
हाँ जी, चोर छत कोठे से ही आए।
ਤੇ ਉੱਪਰ ਹੈ ਨਹੀਂ ਗੇਟ ਵਗੈਰਾ?
ਗੇਟ ਹੈਗਾ, ਗੇਟ ਸਾ ਅਸੀਂ ਕੁੰਡੇ ਲਾਏ ਸੀਗੇ, ਉਹ ਧੱਕਾ ਮਾਰਨੇ पे गेट खुल जाता है ऐसे।
ਤੇ ਤੁਹਾਨੂੰ ਨਹੀਂ ਪਤਾ ਲੱਗਾ ਵੀ ਅੰਦਰ ਜਿੱਦਾਂ ਕੋਈ ਦਾਖਲ ਹੋਇਆ?
नहीं जी, पता नहीं लगा ਸਾਡੇ को।
ਤੇ ਸਵੇਰੇ ਕਿੰਨੇ ਕੁ ਵਜੇ ਪਤਾ ਲੱਗਾ ਤੁਹਾਨੂੰ?
ਤੁਹਾਨੂੰ ਕਿੱਦਾਂ ਪਤਾ?
ਅਸੀਂ ਸੁਬਾਹ ਜਗਿਆ ਸੀ ਤਾਂ ਪੂਰਾ ਉਹ ਗੇਟ ਊਟ ਖੁੱਲ੍ਹਾ ਸੀਗਾ।
ਹੂੰ।
ਬਾਹਰ ਆਏ ਤਾਂ ਇੱਥੇ ਪੂਰਾ ਉਹ ਬੈਗ ਉਹ ਖਿਲਰਾ ਪਿਆ ਸੀ ਪੂਰਾ, ਉਹ ਚੈਨ ਉਨ ਖੋਲ੍ਹ ਕੇ ਉੱਥੇ ਹੀ ਪਿਆ ਸੀ। ਔਰ ਇਸਕਾ ਕੱਪੜਾ ਵਪੜਾ ਖਰੀਦਾ ਸੀ ਨਵਾਂ ਕੱਪੜਾ, ਉਹ ਵੀ ਚੋਰੀ ਕਰਕੇ ਲੈ ਗਏ ਸਾਡੇ।
ਕੀ ਨਾਂ ਜੀ ਆਪਣਾ?
ਮੈਂ ਸੰਜੀਵ ਸ਼ਰਮਾ ਟੀਟੂ ਜੀ, ਪ੍ਰੀਤਨਗਰ ਤੋਂ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਇੱਥੇ ਅੱਜ ਘਰ ਦੇ ਬਾਹਰ ਖੜ੍ਹੇ ਆ?
ਮਾਮਲਾ ਸਰ ਇੱਦਾਂ ਆ ਵੀ ਚੋਰੀ ਹੋਈ ਆ। ਇਹ ਮੁੰਡੇ ਕਰਦੇ ਆ 1 ਨੰਬਰ ਗਲੀ ਪ੍ਰੀਤਨਗਰ ਦੇ ਵਿੱਚ ਦੁੱਧ ਦਾ ਕੰਮ ਕਰਦੇ ਆ, ਡੈਰੀ ਦਾ, ਆਪਣੀ ਡੈਰੀ ਇਹਨਾਂ ਦੀ ਅਤੇ ਉੱਥੇ ਕਿਰਾਏ ਦੇ ਉੱਤੇ ਲਈ ਹੋਈ ਆ। ਅਤੇ ਇਹਨਾਂ ਮੈਨੂੰ ਸਵੇਰੇ ਫੋਨ ਆਇਆ, ਕਹਿੰਦਾ ਵੀ ਭਾਅ ਜੀ ਵੀ ਅਸੀਂ ਸੁੱਤੇ ਪਏ ਸੀਗੇ ਰਾਤੀ 1-1:30 ਵਜੇ ਤੱਕ, ਕਹਿੰਦਾ ਮੈਂ ਸੁੱਤੇ ਹੀ ਆ। 1-1:30 ਵਜੇ ਸੌਣ ਤੋਂ ਬਾਅਦ ਫੋਨ ਕਹਿੰਦਾ ਦੋ ਚਾਰਜ ਲਾਏ ਹੋਏ ਸੀਗੇ, ਦੋ ਹੀ ਜਾਣੇ ਇਹ ਰਹਿੰਦੇ ਇੱਥੇ ਰੈਂਟ 'ਤੇ। ਅਤੇ ਬਾਅਦ 'ਚੋਂ ਇਹਨੇ 6 ਕੁ ਵਜੇ ਸਵੇਰੇ ਉੱਠ ਕੇ ਦੇਖਿਆ ਅਤੇ ਨਾ ਫੋਨ ਹੈਗੇ ਸੀ। ਇਹਨੇ ਫਿਰ ਆਸੇ ਪਾਸੇ ਦੇਖਿਆ ਅਤੇ ਕਹਿੰਦਾ ਕੋਈ 55-56 ਹਜ਼ਾਰ ਰੁਪਈਆ ਸੀਗਾ ਜਿਹੜੀ ਕਲੈਕਸ਼ਨ ਕੀਤੀ ਹੋਈ ਸੀ, ਪਹਿਲੀ ਤਰੀਕ ਸੀਗੀ, ਪੇਮੈਂਟ ਕਰਨੀ ਸੀਗੀ ਜਿਹਨਾਂ ਜਿਹਨਾਂ ਕੋਲ ਦੁੱਧ ਚੱਕਦੇ ਆ। ਅਤੇ ਕਹਿੰਦਾ ਭਾਅ ਜੀ ਉਹ ਵੀ ਹੈ ਨਹੀਂ ਸੀਗੀ, ਜੈਕਟ ਇੱਕ ਨੇ ਨਵੀਂ ਲਿਆਂਦੀ ਸੀ, ਕਹਿੰਦਾ ਉਹ ਵੀ ਹੈ ਨਹੀਂ ਗੀ। ਬੈਗ ਫਰੋਲ ਕੇ ਬਾਕੀ ਸਮਾਨ ਉੱਥੋਂ ਸਿੱਟ ਗਏ ਆ। ਆਏ ਹੈਗੇ ਪਿੱਛੇ ਦੀ, ਉੱਪਰ ਥਾਣੀ ਕੋਠੇ ਥਾਣੀ, ਅਤੇ ਗਏ ਹੈਗੇ ਮੇਨ ਗੇਟ ਥਾਣੀ।
ਅਤੇ
ਇਹ ਸੇਮ ਉਹੀ ਹੈ ਜਿਹੜਾ ਇੱਕ ਭਗਤਪੁਰਾ 7-8 ਨੰਬਰ ਗਲੀ ਦੇ ਵਿੱਚ ਹੋਈ ਸੀਗੀ, ਉਦੋਂ ਵੀ ਤੁਸੀਂ ਕਰਕੇ ਗਏ ਸੀ, ਦੇਖ ਕੇ ਗਏ ਸੀਗੇ। ਇਹ ਸੇਮ ਉਸੇ ਤਰਜ਼ ਦੇ ਉੱਤੇ ਹੋਇਆ ਵੀ ਉੱਪਰ ਦੀ ਆਉਂਦੇ ਆ, ਪਿੱਛੇ ਦੀ ਗੇਟ ਇਹਨਾਂ ਦਾ ਗੇਟ ਲੱਗਾ ਸੀਗਾ, ਧੱਕਾ ਮਾਰ ਕੇ ਖੋਲ੍ਹਿਆ ਹੋਊਗਾ ਜਾਂ ਕਿੱਦਾਂ ਕੀਤਾ ਅਤੇ ਉੱਪਰ ਦੀ ਆਇਆ, ਗਏ ਥੱਲੇ ਦੀ ਆ।
ਕੈਸ਼ ਕਿੰਨਾ ਸੀਗਾ ਜੀ?
ਕੈਸ਼ 55-56 ਹਜ਼ਾਰ ਰੁਪਈਆ ਸੀਗਾ,
ਹਾਂਜੀ ਹਾਂਜੀ ਹਾਂਜੀ।
ਤੇ
ਇੰਨਾ ਕੁ ਪੇਮੈਂਟ ਸੀ।
ਅਤੇ ਉਹ
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਘਰ ਦੇ ਵਿੱਚ ਵੀ ਘਰ ਦੇ ਮਾਲਕ ਵੀ ਜਾਂ ਮੌਜੂਦ ਹੁੰਦੇ ਆ, ਵੀ ਇੰਨਾ ਬੇਖੌਫ ਹੋ ਕੇ ਚੋਰ ਆਉਂਦੇ ਆ ਵੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਸਾਰੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ?
ਬੇਖੌਫ ਤਾਂ ਕਹਿ ਹੀ ਸਕਦੇ ਜਦ ਉਹਨਾਂ 'ਤੇ ਨੱਥ ਹੀ ਨਹੀਂ ਪਾਣੀ ਹੈਗੀ। ਜਦ ਹੁਣ ਤੁਸੀਂ ਦੇਖੋ, ਚਲੋ ਜੀ ਆਪਾਂ ਇਹ ਨਹੀਂ ਕਹਿੰਦੇ ਹੈਗੇ, ਚਲੋ ਪੁਲਿਸ ਪ੍ਰਸ਼ਾਸਨ ਆਪਣੀ ਥਾਂ 'ਤੇ ਹੋ ਸਕਦਾ ਮਜਬੂਰ ਹੋਵੇ, ਮਜਬੂਰ ਹੈ ਵੀ ਆ ਕਿਉਂਕਿ ਉਹਨਾਂ ਕੋਲ ਬੰਦੇ ਹੈ ਨਹੀਂ, ਠੀਕ ਆ।
ਹੂੰ। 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 ਹੂੰ।
ਅਸੀਂ ਵੀ ਚਲੋ ਦੇਖਿਆ ਜਾ ਕੇ, ਵਾਕਈ ਉੱਥੇ ਬੰਦੇ ਹੈ ਨਹੀਂ। ਸੋ ਬੰਦੇ ਘੱਟ ਵਾ, ਕ੍ਰਾਈਮ ਜ਼ਿਆਦਾ ਵੱਧ ਰਿਹਾ, ਪਰ ਗੱਲ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ 'ਤੇ ਕੰਟਰੋਲ ਤਾਂ ਕਰਨਾ ਹੀ ਪੈਣਾ, ਉਹਨਾਂ 'ਤੇ ਨੱਥ ਤਾਂ ਪਾਉਣੀ ਪੈਣੀ।
ਹੂੰ।
ਇੱਦਾਂ ਹੁਣ ਜਿਹੜੇ ਗਰੀਬ ਬੰਦੇ ਵਿਚਾਰੇ ਆਪਣੀ ਮਿਹਨਤ ਕਰਕੇ ਜਿੱਦਾਂ ਰੋਜੀ ਰੋਟੀ ਕਮਾਉਂਦੇ ਆ, ਕੀ ਕਰਨਗੇ ਇਹ ਵੀ? ਇਹਨਾਂ ਨੇ ਫਿਰ ਗਲਤ ਪਾਸੇ ਨੂੰ ਜਾਣਾ ਜੇ ਆਪਣੇ ਪੈਸੇ ਕਿਸੇ ਨਾ ਕਿਸੇ ਤਰੀਕੇ ਨਾਲ, ਇੱਦਾਂ ਹੀ ਕ੍ਰਾਈਮ ਵੱਧਦਾ। ਸੋ ਮੈਂ ਤਾਂ ਇਹੀ ਹੱਥ ਜੋੜ ਕੇ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ 'ਤੇ ਜਿੱਦਾਂ ਵੀ ਹੈਗਾ ਸਖਤੀ ਕਰਕੇ ਰਾਤ ਬਰਾਤੇ PCR ਵਾਲਿਆਂ ਨੂੰ, ਹੋਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਚਲੋ ਬੰਦੇ ਨਹੀਂ ਹੈਗੇ, ਲਿਖ ਕੇ ਦੇਣਾ ਚਾਹੀਦਾ ਵੀ ਬੰਦੇ ਘੱਟ ਹੈਗੇ ਆ। ਸੋ ਇੱਕ ਗੇੜਾ ਜ਼ਰੂਰ ਹਰੇਕ ਮੁਹੱਲੇ ਦੇ ਵਿੱਚ ਕੁਛ ਨਾ ਕੁਛ ਦੂਜੇ ਤੀਜੇ ਚੌਥੇ ਹਫ਼ਤੇ ਬਾਅਦ ਕੋਈ ਨਾ ਕੋਈ ਗੇੜਾ ਜ਼ਰੂਰ ਰੱਖਿਆ ਜਾਵੇ।
ਅਤੇ ਫੋਨ ਵਗੈਰਾ ਵੀ ਲੈ ਕੇ ਗਏ?
ਫੋਨ ਦੋ ਸੀਗੇ ਇਹਨਾਂ ਦੇ, ਫੋਨ ਵੀ ਲੈ ਕੇ ਚਲੇ ਗਏ ਜੀ।